ਕੰਡਕਟਰ ਨੇ ਕੁਝ ਨੌਜਵਾਨਾਂ ਤੇ ਪੈਸੇ ਵਾਲਾ ਬੈਗ ਖੋਹਣ ਅਤੇ ਕੁੱਟਮਾਰ ਕਰਨ ਦੇ ਦੋਸ਼ ਲਗਾਏ। ਇਸ ਤੋਂ ਬਾਅਦ ਸਿਵਲ ਹਸਪਤਾਲ Ajnala ਦੇ ਵਿੱਚ ਦਾਖਲ ਕੰਡਕਟਰ ਨਿਸ਼ਾਨ ਸਿੰਘ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ। ਕੰਡਕਟਰ ਨਿਸ਼ਾਨ ਸਿੰਘ ਨੇ ਦੱਸਿਆ ਕਿ ਉਹ ਆਪਣੀ ਬੱਸ ਤੇ ਸਵਾਰ ਹੋ ਕੇ Ajnala ਵੱਲ ਜਾ ਰਿਹਾ ਸੀ। ਜਦੋਂ ਡੇਰਾ ਰੋਡ ਲਾਗਿਓ ਬੱਸ ਨੂੰ ਮੋੜ ਰਹੇ ਤਾਂ ਪੈਸੇ ਜਿਹੜਾ ਪਾਸਿਓਂ ਆ ਰਹੀ ਇੱਕ ਕਾਲੇ ਰੰਗ ਦੀ ਗੱਡੀ ਸਵਾਰ ਚਾਰ ਨੌਜਵਾਨਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ ਤੇ ਪੈਸੇ ਵਾਲਾ ਬੈਗ ਖੋਹਣ ਦੀ ਕੋਸ਼ਿਸ਼ ਕੀਤੀ। ਉਹਨਾਂ ਮੰਗਾ ਕੀ ਉਹਨਾਂ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਏ। ਇਸ ਮੌਕੇ ਬੱਸ ਡਰਾਈਵਰ ਨੇ ਦੱਸਿਆ ਹੈ ਕਿ ਉਹਨਾਂ ਦਾ ਬਹੁਤ ਨੁਕਸਾਨ ਹੋਇਆ। ਉਹਨਾਂ ਦਾ ਪ੍ਰਸ਼ਾਸਨ ਤੋਂ ਜਲਦ ਤੋਂ ਜਲਦ ਕਾਰਵਾਈ ਦੀ ਮੰਗ ਕੀਤੀ ਹੈ।
ਗੱਲ ਸਰ ਕੋਈ ਨਹੀਂ, ਅਸੀਂ ਤੇ ਉੱਥੋਂ ਚੌਂਕ ਚੋਂ ਗੱਡੀ ਘੁਮਾਉਣ ਗਏ ਤੇ ਉੱਥੋਂ ਘੁੰਮੀ ਨਹੀਂ ਸਾਡੀ ਗੱਡੀ। ਅਸੀਂ ਇੱਧਰ ਨੂੰ ਚਲੇ ਗਏ, ਅੱਗੋਂ ਚੌਂਕ ਚ ਘੁਮਾ ਕੇ ਗੱਡੀ ਤੇ ਆਉਂਦਾ ਤੇ ਇੱਧਰੋਂ ਅੰਮ੍ਰਿਤਸਰ ਵਾਲੇ ਬੰਨੇ ਕਾਲੇ ਰੰਗ ਦੀ ਗੱਡੀ ਆਉਂਦੀ ਤੇ ਅਸੀਂ ਤੁਰੇ ਆਉਂਦਾ, ਕੋਈ ਗੱਡੀ ਨਹੀਂ ਕਿਤੇ ਕੁਛ ਨਹੀਂ ਹੋਇਆ। ਤੁਰੇ ਆਉਂਦਾ ਨਾਲ ਮੈਨੂੰ ਗਾਲਾਂ ਕੱਢਣ ਲੱਗ ਪਏ। ਗੱਡੀ ਦੇ ਦੋ ਜਣੇ ਉੱਤਰ ਕੇ ਆਏ ਆ। ਉੱਤਰ ਕੇ ਆਣ ਕੇ ਤੇ ਮੇਰੀ ਬਾਰੀ ਖੋਲੀ ਆ। ਬਾਰੀ ਖੋਲ ਕੇ ਤੇ ਗੱਡੀ ਬੰਦ ਕਰਨ ਪਏ ਤੇ ਗੱਡੀ ਨਹੀਂ ਬੰਦ ਹੋਈ ਉਹਨਾਂ ਨੇ। ਉਹਨਾਂ ਮੈਨੂੰ ਮਰੋੜ ਕੇ ਬਾਂਹ ਤੋਂ ਉਹਦੇ ਵਸ਼ੀੜ ਤੇ ਰੱਖ ਛੱਡਿਆ ਇੱਕ ਜਣੇ। ਮੁੜ ਕੇ ਕਨੈਕਟਰ ਦੇ ਗਲ ਪੈ ਗਏ, ਕਹਿੰਦੇ ਕੈਸ਼ ਕੂਸ਼ ਖੋਹ ਕੇ ਲੈ ਗਏ।
ਸੱਟਾਂ ਕਿੰਨੀਆਂ ਲੱਗੀਆਂ?
ਕਨੈਕਟਰ ਦੇ ਗਲ ਲੱਗੀਆਂ ਸੱਟਾਂ।
ਕੈਸ਼ ਲੈ ਗਏ ਖੋਹ ਕੇ ਜੀ?
ਹਾਂਜੀ।
ਕਿੰਨਾ ਜੀ?
ਤੇ ਉਹ ਕਨੈਕਟਰ ਤੇ ਲੱਗੀਆਂ, ਹੱਡੀ ਹੁੱਡੀ ਟੁੱਟੀ ਆ ਤੇ ਲੱਕ ਚ ਆ ਤੇ ਬਾਂਹ ਤੇ ਆ, ਹੱਥ ਉਂਗਲ ਉਂਗਲ ਤੇ ਆ।
ਕੀ ਮੰਗ ਕਰਦੇ ਜਾਣਾ?
ਅਸੀਂ ਤੇ ਉਹ ਮੰਗ ਕਰਦੇ ਆ ਜੀ, ਵੇਖੋ ਅਹ ਸਰਕਾਰ ਨੂੰ ਚਾਹੀਦਾ ਦੇਖੇ ਆਣ ਕੇ ਮੌਕਾ, ਨਾਲੇ ਆਣ ਕੇ ਕੈਮਰੇ ਚੈੱਕ ਕਰਨ, ਪਤਾ ਲੱਗੇ ਵੀ ਕੌਣ ਕਿੱਥੋਂ ਬੰਦੇ ਆ।
ਆਇਆ ਤੂੰ?
ਵੀਰ ਜੀ, ਮੇਰਾ ਨਾਮ ਨਿਸ਼ਾਨ ਸਿੰਘ ਆ।
ਕੀ ਗੱਲ ਹੋਈ ਹੈ?
ਮੈਂ ਜੀ ਵੀਰ ਜੀ, ਕੱਲ੍ਹ ਮੈਂ ਬਟਾਲੇ ਤੋਂ ਚੱਲਿਆ ਸੀ ਨੌ ਵੱਜ ਕੇ ਪੈਂਤੀ ਮਿੰਟ ਤੇ ਕਲਾਨੌਰ ਤੋਂ ਇੱਥੋਂ ਅਜਨਾਲੇ ਤੋਂ। ਇੱਥੇ ਜਦੋਂ ਸਾਡੀ ਗੱਡੀ Ajnala ਪਹੁੰਚੀ ਆ ਤੇ ਇੱਥੇ ਅੱਡੇ ਦੇ ਕੋਲ ਜਿੱਥੇ ਬ- ਬੱਸ ਖਲੋਂਦੀ, ਉੱਥੇ ਕਾਫੀ ਜਾਮ ਸੀ। ਅੱਗੋਂ ਉਹ ਜਿੱਥੇ ਉਹ ਪੈਂਦਾ ਵਾ ਚੌਂਕ, ਚੌਂਕ ਤੋਂ ਅਸੀਂ ਗੱਡੀ ਘੁਮਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਉਹ ਚੌਂਕ 'ਚ ਸਾਡੀ ਕੋਈ ਗੱਡੀ ਨਹੀਂ ਘੁੰਮੀ। ਅਸੀਂ ਉਹ ਅਗਲੇ ਬੰਨੇ ਲਾਸਟ ਤੇ ਚੌਂਕ ਸਾਡੇ ਪੈਂਦਾ ਵਾ, ਉੱਥੋਂ ਅਸੀਂ ਗੱਡੀ ਘੁਮਾ ਕੇ ਤੇ ਉਹਨਾਂ ਨੂੰ ਆਏ ਆ। ਤੇ ਰਸਤੇ 'ਚ ਇਹ ਇੱਧਰੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਇੱਕ ਗੱਡੀ ਆਉਂਦੀ ਬਲੈਕ ਕਲਰ ਦੀ। ਇਹ ਗੱਡੀ ਨੇ ਖਿਲਾਰਿਆ ਮੈਨੂੰ, ਡਰਾਈਵਰ ਵੀ ਸਾਈਡ ਮੇਰੇ ਲਾਗੇ ਬੈਠਾ ਤਾਂ ਗੱਡੀ ਖਿਲਾਰ ਕੇ ਪੈਂਦਾ ਸਾਰੀ। ਉਹ ਕਹਿੰਦੇ ਵੀ ਤੁਸੀਂ ਭੈਣ ਚੋਦੋ ਕਿੱਧਰ ਗੱਡੀ ਭਜਾਈ ਲਿਆਉਂਦੇ ਇੱਧਰੋਂ। ਮੈਂ ਉਹਨੂੰ ਕਿਹਾ, ਵੀਰ ਜੀ, ਕੋਈ ਗੱਲਬਾਤ ਕੋਈ ਨਹੀਂ ਆ। ਅਸੀਂ ਡਰਾਈਵਰ ਨੂੰ ਮੈਂ ਕਿਹਾ ਵੀ ਵੀਰ, ਇਹ ਗੱਡੀ ਸਾਈਡ ਤੇ ਕਰ ਲਾ, ਪਰ ਇਹ ਉਹ ਇੰਨੀ ਚਿਰ ਨਹੀਂ ਹਜੇ ਇੰਨੀ ਗੱਲ ਹੀ ਕਰਨ ਡਿਆ ਤੇ ਵਿੱਚ ਉਤਰ ਕੇ ਗੱਡੀ ਚੋਂ ਉਹਦੇ ਡਰਾਈਵਰ ਦੀ ਬਾਰੀ ਖੋਲ ਕੇ ਚਾਬੀ ਕੱਢਣ ਦੀ ਕੋਸ਼ਿਸ਼ ਕੀਤੀ ਇਹਨਾਂ। ਮੈਂ ਗੱਡੀ ਪਿੱਛੇ ਕਰਾਉਣ ਡਿਆ ਬੈਕ ਸਾਈਡ। ਮੈਂ ਅੰਦਰ ਆ ਕੇ ਕਿਹਾ, ਮੈਂ ਵੀਰ ਤੂੰ ਸਿਆਣਾ ਬਣਾ ਹੈਗਾ, ਏਦਾਂ ਨਾ ਕਰ, ਬੰਦਾ ਕਿਸੇ ਨੂੰ ਗੱਲ ਕਰਦਾ ਉਦਾਂ ਹੀ ਬੁਰਾ ਲੱਗਦਾ।
ਰੋਡਵੇਜ਼ ਵਾਲੇ ਬੱਸ ਵਾਲੇ ਆਈ ਹੈ ਤੁਹਾਨੂੰ ਦੱਸ ਕੀ ਮਾਮਲਾ ਕਰਾਂਗੇ?
ਕੰਪਲੇਨ ਮਿਲੀ ਆ, ਰੋਡਵੇਜ ਦਾ ਕੰਡਕਟਰ ਸੀਗਾ, ਉਹ ਗੱਡੀ ਕ੍ਰਾਸ ਕਰਨ ਤੋਂ, ਲੰਘਣ ਤੋਂ ਬਾਜ਼ਾਰ ਦੇ ਵਿੱਚ ਰਸ਼ ਸੀ ਤੇ ਕਾਲੀ ਸਕੋਡਾ ਗੱਡੀ ਸੀ, ਉਹਦੇ ਵਿੱਚ ਚਾਰ ਬੰਦੇ ਕਹਿੰਦਾ ਉਤਰੇ, ਉਤਰ ਕੇ ਹੁੱਲੜਬਾਜ਼ੀ ਕੀਤੀ ਤੇ ਸੁਣ ਕੀਤੀ, ਜਿਹਨਾਂ ਕੰਡਕਟਰ ਤੇ ਸੱਟ ਲੱਗੀ ਆ। ਹਸਪੀਟਲ ਸਾਡਾ ਏਐਸਆਈ ਭੁਪਿੰਦਰ ਸਿੰਘ ਗਿਆ, ਉਹ ਮੈਡੀਕਲ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਪਤਾ ਲੱਗਾ ਦੋਸ਼ੀ ਕਿੱਥੇ ਨੇ ਜੀ?
ਨਹੀਂ, ਹਲੇ ਟ੍ਰੇਸ ਨਹੀਂ ਹੋਇਆ, ਉਹ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਜੀ, ਲੱਭ ਲਾਂਗੇ ਜੀ।